ਮੁੱਖ ਮੰਤਰੀ ਦੇ ਆਪਣੇ ਹਲਕੇ ਧੂਰੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਦਾ ਬਹੁਤ ਬੁਰਾ ਹਾਲ ਹੈ, ਜਿਸ ਨੂੰ ਲੈ ਕੇ ਅੱਜ ਵਾਰਡ ਨੰਬਰ 16 ਅਤੇ 18 ਵਾਸੀਆਂ ਵੱਲੋਂ ਨਗਰ ਕੌਂਸਲ ਦੇ ਖਿਲਾਫ ਨਾਅਰੇਬਾਜ਼ੀ ਕਰ ਪ੍ਰਦਰਸ਼ਨ ਕੀਤਾ ਗਿਆ। ਮਹੱਲਾ ਵਾਸੀਆਂ ਦਾ ਕਹਿਣਾ ਸੀ, ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ ਸਾਡੀਆਂ ਗਲੀਆਂ ਨਾਲੀਆਂ ਸੀਵਰੇਜ ਦੇ ਪਾਣੀ ਨਾਲ ਭਰੀਆਂ ਖੜੀਆਂ ਹਨ ਤੇ ਉਹਨਾਂ ਉੱਤੇ ਜਿਲ ਵੀ ਜੰਮ ਚੁੱਕੀ ਹੈ। ਮਹੱਲਾ ਨਿਵਾਸੀਆਂ ਨੂੰ ਮਿਲਣ ਲਈ ਸਾਬਕਾ MLA dalvirsinghgoldy ਵੀ ਪਹੁੰਚੇ। ਉਹਨਾਂ ਨੇ ਵੀ ਗਲੀਆਂ ਨਾਲੀਆਂ ਦਾ ਜਾਇਜ਼ਾ ਲਿਆ ਅਤੇ ਕਿਹਾ, ਸ਼ਹਿਰ ਵਿੱਚ ਸੀਵਰੇਜ ਦੀ ਸਮੱਸਿਆ ਦਾ ਬਹੁਤ ਬੁਰਾ ਹਾਲ ਹੈ। ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ ਹੈ। ਲੋਕਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਸਰਕਾਰ ਨੂੰ ਇਹਨਾਂ ਵੱਲ ਜਲਦ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਕੋਈ ਵੱਡਾ ਐਕਸ਼ਨ ਲਿਆ ਜਾਵੇਗਾ।
ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਧੂਰੀ ਦੇ ਵਿੱਚ ਸੀਵਰੇਜ ਦਾ ਬੁਰਾ ਹਾਲ ਹੈ। ਸੀਵਰੇਜ ਦੀ ਸਮੱਸਿਆ ਇਸ ਕਦਰ ਹੈ ਕਿ ਧੂਰੀ ਦੇ ਲਗਭਗ ਹਰ ਇੱਕ ਵਾਰਡ ਵਿੱਚ ਸੀਵਰੇਜ ਦਾ ਗੰਦਾ ਪਾਣੀ ਜਮ੍ਹਾਂ ਹੈ। ਧੂਰੀ ਦੇ ਵਾਰਡ ਨੰਬਰ 16 ਅਤੇ 18 ਦੇ ਮੁਹੱਲਾ ਨਿਵਾਸੀਆਂ ਵੱਲੋਂ ਨਗਰ ਕੌਂਸਲ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਇਸ ਮੁਹੱਲੇ ਦੇ ਗੰਦੇ ਪਾਣੀ ਦੇ ਨਿਕਾਸ ਦਾ ਪ੍ਰਬੰਧ ਕੀਤਾ ਜਾਵੇ। ਮੁਹੱਲਾ ਨਿਵਾਸੀਆਂ ਦਾ ਕਹਿਣਾ ਸੀ ਕਿ ਪਿਛਲੇ ਲੰਬੇ ਸਮੇਂ ਤੋਂ ਗੰਦੇ ਪਾਣੀ ਦਾ ਕੋਈ ਸਹੀ ਨਿਕਾਸ ਨਾ ਹੋਣ ਦੇ ਚੱਲਦੇ ਮੁਹੱਲੇ ਵਿੱਚ ਪਾਣੀ ਜਮ੍ਹਾਂ ਹੈ। ਇਸ ਮੌਕੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਵੀ ਮੁਹੱਲੇ ਵਿੱਚ ਜਾਇਜ਼ਾ ਲੈਣ ਪਹੁੰਚੇ ਅਤੇ ਉਹਨਾਂ ਨੇ ਵੀ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ। ਦਲਬੀਰ ਸਿੰਘ ਗੋਲਡੀ ਦਾ ਕਹਿਣਾ ਸੀ ਕਿ ਪਿਛਲੇ 4 ਸਾਲਾਂ ਤੋਂ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਲੋਕ ਸੰਤਾਪ ਭੋਗ ਰਹੇ ਹਨ ਅਤੇ ਗੰਦੇ ਪਾਣੀ ਵਿੱਚ ਜੀਵਨ ਜਿਉਣ ਨੂੰ ਮਜਬੂਰ ਹਨ। ਉਹਨਾਂ ਕਿਹਾ ਕਿ ਸੀਵਰੇਜ ਦੀ ਸਮੱਸਿਆ ਇਸ ਕਦਰ ਹੈ ਕਿ ਹਰ ਇੱਕ ਮੁਹੱਲੇ ਵਿੱਚ ਗੰਦਾ ਪਾਣੀ ਜਮ੍ਹਾਂ ਹੈ। ਜੇਕਰ ਸਰਕਾਰ ਨੇ ਇਸ ਵੱਲ ਧਿਆਨ ਨਾ ਦਿੱਤਾ ਤਾਂ ਉਹ ਜਲਦ ਹੀ ਇੱਕ ਵੱਡਾ ਸੰਘਰਸ਼ ਸ਼ੁਰੂ ਕਰਨਗੇ।
ਦੇਖੋ, ਪਿਛਲੇ ਤਕਰੀਬਨ 4 ਸਾਲ ਤੋਂ ਨਾ ਤਾਂ ਸਾਡੇ ਧੂਰੀ 'ਚ ਕੋਈ ਸੀਵਰੇਜ ਦੀ ਪਾਈਪਲਾਈਨ ਹੋਈ ਆ ਪਈ ਆ ਤੇ ਨਾ ਹੀ ਪੀਣ ਵਾਲੇ ਪਾਣੀ ਦੀ ਕੋਈ ਪਾਈਪਲਾਈਨ। ਇਸ ਟਾਈਮ ਇੰਨੀ ਕੁ ਜ਼ਿਆਦਾ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਪਾਣੀ ਪੀਣ ਵਾਲੇ ਦੇ ਵਿੱਚ ਲਈ ਸੀਵਰੇਜ ਦਾ ਪਾਣੀ ਆ ਰਿਹਾ ਆ। ਅਸੀਂ ਵਾਰਡ ਨੰਬਰ 16 ਤੇ 18 ਦੀ ਸਾਂਝੀ ਗਲੀ ਦੇ ਵਿੱਚ ਖੜੇ ਆ। ਆਹ ਸਾਰੇ ਸਾਡੇ ਨਾਲ ਮੁਹੱਲਾ ਨਿਵਾਸੀ ਖੜੇ ਨੇ। ਕੋਈ ਮੀਂਹ ਨਹੀਂ ਪਿਆ, ਕੋਈ ਕੁਝ ਨਹੀਂ ਹੋਇਆ, ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਜਿਹੜਾ ਇੱਥੇ ਬੀਹੀ ਦੇ ਵਿੱਚ ਖੜਾ। ਸੋ ਜੇ ਇਹ ਮੁੱਖ ਮੰਤਰੀ ਦੇ ਸ਼ਹਿਰ ਦੇ ਇਹ ਹਾਲਾਤ ਨੇ ਤਾਂ ਬਾਕੀ ਪੰਜਾਬ ਦੇ ਕੀ ਹਾਲਾਤ ਹੋਣਗੇ? ਤੇ ਇਹ ਬੜਾ ਚਿੰਤਾ ਦਾ ਵਿਸ਼ਾ ਵੀ ਲੋਕ ਇੱਥੇ ਦੇ ਸ਼ਹਿਰ ਵਾਲੇ ਪ੍ਰਾਪਰਟੀ ਟੈਕਸ ਦਿੰਦੇ ਨੇ ਤਾਂ ਉਹ ਟੈਕਸ ਦਾ ਪੈਸਾ ਜਾਂਦਾ ਕਿੱਥੇ ਆ? ਸਾਡੇ ਜਿਹੜੇ ਸੀਵਰੇਜ ਦੇ ਮੁਲਾਜ਼ਮ ਨੇ, ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਉਹ ਹੜਤਾਲ ਤੇ ਬੈਠੇ ਨੇ। ਇੱਥੇ ਕੋਈ ਵੀ ਬੰਦਾ ਸਫਾਈ ਵਾਲਾ ਨਹੀਂ ਆਉਂਦਾ। ਪਿਛਲੇ ਮੈਨੂੰ ਲੱਗਦਾ ਲੰਬੇ ਸਮੇਂ ਤੋਂ ਅਸੀਂ ਇਹ ਸਟਰਗਲ ਕਰ ਰਹੇ ਨੇ ਨੌਜਵਾਨ ਸਾਰੇ। ਅਸੀਂ ਨੇ ਇਹਨਾਂ ਦੇ ਕਾਰ ਸਾਧਕ ਆਫੀਸਰ ਨਾਲ ਵੀ ਗੱਲ ਕਰੀ ਤੇ ਇੱਥੇ ਦੇ ਸਫਾਈ ਵਾਲਿਆਂ ਨਾਲ ਵੀ ਗੱਲ ਕਰੀਏ। ਮੁੰਡੇ ਆਪ ਜਾ ਕੇ ਆਏ ਸੀ ਸਾਰੇ, ਪਰ ਇੱਕ ਦਿਨ ਉਹਨਾਂ ਨੇ ਭੇਜਤਾ ਸੀ ਬੰਦਾ, ਉਸ ਤੋਂ ਬਾਅਦ ਅੱਜ ਤੱਕ ਕੋਈ ਨਹੀਂ ਬੰਦਾ ਇੱਥੇ ਆਇਆ। ਬਾਕੀ ਤੁਸੀਂ ਹਾਲਾਤ ਖੁਦ ਦੇਖ ਸਕਦੇ ਹੋ, ਇਕੱਲੇ ਇੱਥੇ ਦਾ ਨਹੀਂ, ਇਹ ਸਾਰੇ ਧੂਰੀ ਦੇ ਇਹੀ ਹਾਲਾਤ ਨੇ। ਕਿਉਂਕਿ ਜੇ ਇੱਥੇ ਕੋਈ ਗੇੜਾ ਮਾਰੂਗਾ ਤਾਂ ਉਹਨੂੰ ਸਮੱਸਿਆ ਦਾ ਹੱਲ ਪਤਾ ਲੱਗੂ। ਉਹ ਤਾਂ ਵੋਟਾਂ ਲੈ ਕੇ ਚਲੇ ਗਏ, ਹੁਣ ਉਹ ਤੁਹਾਨੂੰ ਪਤਾ ਹੀ ਆ ਵੀ ਵਾਪਸ ਕਿੱਥੇ ਆਉਣ।
ਵਾਰਡ ਨੰਬਰ 2 ਵਾਲਿਆਂ ਨੇ ਵੀ ਧਰਨਾ ਲਾਇਆ ਸੀ ਪਹਿਲਾਂ।
ਤੁਹਾਡੇ ਵੱਲੋਂ ਕੀ ਸੰਘਰਸ਼ ਹੋਏਗਾ ਵੱਡਾ?
ਹਾਂਜੀ, ਅਸੀਂ ਬਿਲਕੁਲ ਅਸੀਂ ਸਾਰੇ ਸਲਾਹ ਕਰਕੇ ਜਿੰਨੇ ਵੀ ਮੁਹੱਲਿਆਂ 'ਚ ਇਹ ਦਿੱਕਤ ਆਉਂਦੀ ਆ, ਸਾਰਿਆਂ ਨੂੰ ਬੁਲਾ ਕੇ ਅਸੀਂ ਵਧੀਆ ਤਰੀਕੇ ਨਾਲ ਜਿਹੜਾ ਸਰਕਾਰ ਦੇ ਨੱਕ 'ਚ ਦਮ ਲਿਆ ਕੇ ਹਟਾਂਗੇ। ਗੱਲ ਦੇਖੋ, ਜੇ ਤੁਸੀਂ ਐ ਨਹੀਂ ਸੁਣਦੇ ਤਾਂ ਸਾਨੂੰ ਮਜਬੂਰਨ ਧਰਨੇ ਲਾਉਣੇ ਪੈਣਗੇ ਨਾ, ਹੋਰ ਤਾਂ ਕੋਈ ਹੱਲ ਹੈ ਨਹੀਂ। ਅਸੀਂ ਕਹਿੰਦੇ ਆ ਵੀ ਤੁਸੀਂ ਲੋਕਾਂ ਦੀ ਸਮੱਸਿਆ ਦਾ ਹੱਲ ਕਰੋ। ਜੇ ਲੋਕਾਂ ਨਾਲ ਹੀ ਲੀਡਰ ਹੁੰਦਾ, ਜੇ ਸਾਡੇ ਲੋਕ ਦੁਖੀ ਨੇ ਤਾਂ ਤੁਸੀਂ ਤਾਂ ਇੱਥੇ ਨਾ ਜੰਮੇ ਹੋ ਨਾ ਪੜ੍ਹੇ ਹੋ। ਮੈਂ ਤਾਂ ਉਰੇ ਜੰਮਿਆ ਵੀ ਆ, ਖੇਡਿਆ ਵੀ ਆ। ਲੀਡਰ ਤੋਂ ਪਹਿਲਾਂ ਮੈਂ ਇਹਨਾਂ ਦਾ ਦੋਸਤ ਹਾਂ, ਲੀਡਰ ਤੋਂ ਪਹਿਲਾਂ ਮੈਂ ਧੂਰੀ ਦਾ ਮੁੰਡਾ, ਤੇ ਮੈਂ ਇਹਨਾਂ ਦੇ ਨਾਲ ਖੜੂੰਗਾ ਹੀ ਖੜੂੰਗਾ, ਚਾਹੇ ਸਾਨੂੰ ਇਹਦੇ ਲਈ ਜੋ ਮਰਜ਼ੀ ਕਰਨਾ ਪੈ ਜੇ।
ਕੀ ਹੁਣ ਧਰਨੇ ਲਾ ਕੇ ਸਮੱਸਿਆ ਦਾ ਹੱਲ ਹੋਊਗਾ ਜੀ?
ਬਿਲਕੁਲ, ਤੁਸੀਂ ਦੇਖੋ, ਅੱਜ ਤੋਂ ਕੁਝ ਦਿਨ ਪਹਿਲਾਂ ਉਹ ਉੱਥੇ ਧਰਨਾ ਲੱਗਿਆ ਤੇ ਅੱਜ ਇੱਥੇ ਧਰਨਾ ਲੱਗਿਆ ਹੋਇਆ। ਕੋਈ ਸੁਣਨ ਵਾਲਾ ਹੈ ਹੀ ਨਹੀਂ ਮਾਨ ਸਾਹਿਬ। ਇੱਕ ਵੀ ਬੰਦੇ ਕੋਲੇ ਤੁਸੀਂ ਜਾ ਕੇ ਇਹ ਕਿਹਦੇ ਕੋਲੇ ਜਾਣ ਲੈ ਉਰੇ, ਇਹ ਕਹਿੰਦੇ ਨੇ ਕਿੱਥੇ ਆ ਦਫ਼ਤਰ ਇਹਨਾਂ ਦਾ ਮੁੱਖ ਮੰਤਰੀ ਦਾ, ਮੈਨੂੰ ਦਿਖਾਉਣ। ਮੈਂ ਜਾਣਾ, ਆਪਾਂ ਲਾਈਵ ਚੱਲਦੇ ਆ ਉਰੋਂ, ਲੈ ਜੇ ਸਮੱਸਿਆ ਦਾ ਹੱਲ ਕਰ ਦੇਣ, ਮੈਂ ਹੱਥ ਪੈਰ ਜੋੜ ਆਉਂਗਾ, ਪਰ ਕੋਈ ਫਰਕ ਹੀ ਨਹੀਂ ਉਹਨਾਂ ਤੇ, ਕੋਈ ਫਰਕ ਨਹੀਂ ਹੈਗਾ ਕਿਸੇ ਚੀਜ਼ ਦਾ। ਇਹ ਤੁਸੀਂ ਐ ਮੰਨੋ ਵੀ ਲੋਕ ਬੇਹੱਦ ਪਛਤਾ ਰਹੇ ਨੇ ਇਹ ਸਰਕਾਰ ਨੂੰ ਲਿਆ ਕੇ।
ਗੋਲਡੀ, ਜਿਹੜੀ ਇੰਨੀਆਂ ਮਸ਼ੀਨਾਂ ਆਈਆਂ ਉਹ ਕਿੱਥੇ ਨੇ ਫਿਰ?
ਹਾਂ ਬਿਲਕੁਲ, ਦੇਖੋ ਇਹ ਨਾਲੇ ਨਾ ਮਾਨ ਸਾਹਿਬ, ਜਿਹੜਾ ਸਾਰਾ ਪ੍ਰੋਜੈਕਟ ਹੈ ਮੇਰੇ ਟਾਈਮ ਦਾ ਲਿਆਂਦਾ ਹੋਇਆ। ਐਸਟੀਪੀ ਪਲਾਂਟ ਬੇਨੜੇ ਵਾਲਾ ਚਾਲੂ ਹੋ ਗਿਆ ਸੀ, ਇੱਧਰਲਾ ਕਿਉਂਕਿ ਉਦੋਂ ਚੋਣ ਜਾਬਤਾ ਆ ਗਿਆ, ਇੱਧਰਲਾ ਉਦੋਂ ਚਾਲੂ ਹੋ ਨਹੀਂ ਸਕਿਆ। 4 ਸਾਲਾਂ 'ਚ ਇਹ ਜਗ੍ਹਾ ਖਰੀਦ ਕੇ ਐਸਟੀਪੀ ਪਲਾਂਟ ਨਹੀਂ ਲਾ ਸਕੇ। ਜਿੰਨੀਆਂ ਮਸ਼ੀਨਾਂ ਆਈਆਂ ਨੇ, ਉਹ ਜਿੰਨੇ ਉਹ ਪੈਸੇ ਲੋਕਾਂ ਦੇ ਲੱਗੇ ਹੋਏ ਨੇ, ਉਹ ਮਸ਼ੀਨਾਂ ਵਿਅਰਥ ਜਾ ਰਹੀਆਂ ਨੇ, ਖੜੀਆਂ ਖੰਡਰ ਬਣ ਜਾਣਗੀਆਂ, ਉਹਨਾਂ ਨੂੰ ਕੋਈ ਚਲਾਉਣ ਵਾਲੇ ਬੰਦੇ ਹੀ ਨਹੀਂ ਭਰਤੀ ਕਰ ਰਹੇ। ਸੋ ਬਹੁਤ ਹੀ ਮਾੜੇ ਹਾਲਾਤ ਨੇ ਜਿਹੜੇ ਸਾਡੇ ਸ਼ਹਿਰ ਦੇ ਨੇ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ।
ਅਗਰ ਜੇ ਨਾ ਸੁਣੇਗੀ ਗੱਲਬਾਤ?
ਬਿਲਕੁਲ, ਅਸੀਂ ਜਿੱਥੇ ਸਾਡੇ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਇਹ ਦਿੱਕਤ ਆ, 16 ਤੇ 18 ਨੰਬਰ ਵਾਰਡ ਦੇ ਵਿੱਚ ਅੱਜ ਅਸੀਂ ਖੜੇ ਆ ਤੇ ਸਾਰੇ ਵਿਚਾਰੇ ਆਪਦੇ ਕੰਮਕਾਰ ਵਾਲੇ ਬੰਦੇ ਨੇ। ਅਸੀਂ ਜਿਹੜਾ ਅਗਲਾ ਵੱਡਾ ਕਦਮ ਆ ਜਿਹੜਾ, ਉਹ ਸਾਰਿਆਂ ਨੂੰ ਨਾਲ ਲੈ ਕੇ ਵਧੀਆ ਤਰੀਕੇ ਨਾਲ ਇਹਨਾਂ ਦੇ ਨੱਕ 'ਚ ਦਮ ਲੈ ਕੇ ਆਵਾਂਗੇ।
ਇਹ ਜੀ ਮਸਲਾ ਵਾਰਡ ਨੰਬਰ 16 18 ਧੂਰੀ ਦਾ ਜੀ, ਜਿਹੜੀ ਇਹ ਸਾਂਝੀ ਗਲੀ ਪੈਂਦੀ ਹੈ, ਦੋ ਐਮਸੀਆਂ ਦੇ ਵਿਚਾਲੇ ਪੈਂਦੀ ਹੈ। ਇੱਕ 16 ਨੰਬਰ ਵਾਰਡ ਦਾ ਐਮਸੀ ਹੈ ਜੀ, ਇੱਕ 18 ਨੰਬਰ ਵਾਰਡ ਦਾ ਐਮਸੀ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਦੋਨਾਂ ਨੂੰ ਦਰਖਾਸਤ ਲਾ ਚੁੱਕੇ ਹਾਂ, ਬੇਨਤੀ ਹੱਥ ਬੰਨ੍ਹ ਕੇ ਕਰ ਚੁੱਕੇ ਹਾਂ, ਘਰੇ ਵੀ ਅਸੀਂ ਦੋਨਾਂ ਦੇ ਜਾ ਚੁੱਕੇ ਹਾਂ ਵੀ ਇਦਾਂ ਕਰਕੇ ਆ ਜਿਹੜਾ ਗੰਦਾ ਪਾਣੀ ਹੈ ਸੀਵਰੇਜ ਦਾ, ਇਹਨੂੰ ਜਲਦੀ ਤੋਂ ਜਲਦੀ ਕੱਢਿਆ ਜਾਵੇ ਤਾਂ ਕਿ ਸਾਨੂੰ ਕੋਈ ਰਾਹਤ ਮਿਲੇ। ਆਹ ਲੈਟਰ ਹੈ, ਆਹ ਦੇਖ ਲਓ, ਅਸੀਂ ਆ ਹੁਣ ਵੀ ਤਿਆਰ ਕਰਾਈ ਹੋਈ ਹੈ, ਸਾਰੇ ਮੁਹੱਲੇ ਵਾਲਿਆਂ ਦੇ ਨਿਵਾਸੀਆਂ ਦੇ ਜਿੰਨਿਆਂ ਦੇ ਹੈਗੇ ਸਾਈਨ ਨੇ, ਆਹ ਦੇਖੋ ਵਿੱਚ ਹੀ ਮੋਬਾਈਲ ਨੰਬਰ ਨੇ। ਇਹ ਈਓ ਸਾਹਿਬ ਨੂੰ ਵੀ ਅਸੀਂ ਮਿਲ ਚੁੱਕੇ ਹਾਂ, ਸੀਵਰੇਜ ਬੋਰਡ 'ਚ ਵੀ ਅਸੀਂ ਜਾ ਚੁੱਕੇ ਹਾਂ, ਸੀਐਮ ਦਫ਼ਤਰ ਵੀ ਜਾ ਚੁੱਕੇ ਹਾਂ, ਪਰ ਸਾਡਾ ਕੋਈ ਮਸਲਾ ਪੱਕਾ ਹੱਲ ਨਹੀਂ ਹੋਇਆ। ਈਓ ਸਾਹਿਬ ਨੇ ਇਹ ਕਿਹਾ ਐਸਟੀਪੀ ਪਲਾਂਟ ਇਹਦਾ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈਗਾ। ਪਹਿਲਾਂ ਐਸਟੀਪੀ ਪਲਾਂਟ ਲੱਗੇ ਹੋਏ ਤਾਂ ਬਹੁਤ ਟਾਈਮ ਹੋ ਗਿਆ, ਜਿਹੜਾ ਕਹਿ ਰਹੇ ਨੇ ਕਿ ਲੱਗੂਗਾ ਲੱਗੂਗਾ। ਪਹਿਲਾਂ ਵੀ ਤਾਂ ਪਾਣੀ ਨਿਕਲਦਾ ਸੀਗਾ, ਹੁਣ ਕਿਉਂ ਨਿਕਲਣਾ ਬੰਦ ਹੋ ਗਿਆ? 6 ਮਹੀਨੇ ਪਹਿਲਾਂ ਇਹਨਾਂ ਨੇ ਸਾਲ ਭਰ ਪਹਿਲਾਂ ਸੁਪਰ ਸੱਕਰ ਮਸ਼ੀਨਾਂ ਮੰਗਾਈਆਂ, ਜਦੋਂ ਅਸੀਂ ਹਾਈਵੇ ਜਾਮ ਕਰਿਆ, ਵੱਡਾ ਹਾਈਵੇ ਗੁਰਦੁਆਰਾ ਸਾਹਿਬ ਕੋਲੇ, ਉਦੋਂ ਇਹਨਾਂ ਨੇ ਸੁਪਰ ਸੱਕਰ ਮਸ਼ੀਨਾਂ ਲਾ ਕੇ ਸਫਾਈ ਕਰਾਈ, ਸਾਨੂੰ 2-4 ਮਹੀਨੇ ਰਾਹਤ ਮਿਲੀ। ਆ ਫੇਰ ਉਹੀ ਚੀਜ਼ ਹੋ ਗਈ ਦੁਬਾਰੇ। ਸਾਰੇ ਅਸੀਂ ਟੈਕਸ ਅਸੀਂ ਭਰਦੇ ਹਾਂ, ਸਾਰਾ ਪਾਣੀ ਦਾ ਬਿੱਲ ਇਹ ਲੈਂਦੇ ਨੇ, ਅਸੀਂ ਜਾਈਏ ਕਿੱਥੇ ਜੀ?
ਹੁਣ ਕਿੰਨੇ ਚਿਰ ਤੋਂ ਖੜਾ ਪਾਣੀ ਇਹ?
ਹੁਣ ਇਹ 2-2.5 ਮਹੀਨਿਆਂ ਤੋਂ ਪਾਣੀ ਖੜਾ, ਪਰ 20-25 ਦਿਨ ਤੋਂ ਕੰਟੀਨਿਊ ਖੜਾ। 2-2.5 ਮਹੀਨਿਆਂ ਤੋਂ ਪਾਣੀ ਖੜਾ ਸੀਗਾ, ਸਵੇਰੇ ਖੜ ਜਾਂਦਾ ਸੀ, ਸ਼ਾਮ ਨੂੰ ਨਿਕਲ ਜਾਂਦਾ ਜਦੋਂ ਟੂਟੀ ਆਉਂਦੀ ਨਹੀਂ ਸਰਕਾਰੀ। ਆ 20-25 ਦਿਨਾਂ ਦੇਖ ਲਓ, ਹੁਣ ਸਵੇਰ ਦਾ ਟਾਈਮ ਹੈ, 11-12 ਵਜੇ ਹੋਏ ਨੇ, ਕਿੰਨਾ ਪਾਣੀ। ਅਗਲਾ ਸੰਘਰਸ਼ ਤਾਂ ਸਾਡਾ ਇਹੀ ਹੈ, ਅਸੀਂ ਬੱਚਿਆਂ ਸਮੇਤ, ਫੈਮਲੀਆਂ ਸਮੇਤ, ਸਾਡੇ ਬਜ਼ੁਰਗ ਜਿਵੇਂ ਸਾਨੂੰ ਕਹਿਣਗੇ, ਅਸੀਂ ਹਾਈਵੇ ਵੱਡਾ ਜਾਮ ਕਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਤੇ ਆਪਣਾ ਥਾਣੇ ਦੀ ਹੋਵੇਗੀ, ਧੂਰੀ ਸਿਟੀ ਥਾਣੇ।
ਨੀਲਮ ਰਾਣੀ।
ਕੀ ਕਹੋਗੇ, ਪਾਣੀ ਇੱਥੇ ਇੰਨਾ ਖੜਾ ਹੈ?
ਪਾਣੀ ਇੱਥੇ ਖੜਾ ਹੈ ਗੰਦਗੀ ਜੀ, ਸਵੇਰੇ ਬੱਚੇ ਜਾਂਦੇ ਨੇ, ਬਿਮਾਰ ਹੁੰਦੇ ਨੇ। ਉਹ ਹੁਣ ਅੱਜ ਸਾਡੇ ਗੁਆਂਢੀਆਂ ਦੇ ਜਵਾਕ ਨੂੰ ਦਵਾਈ ਦਵਾ ਕੇ ਲਿਆਏ ਨੇ, ਅਫੈਕਸ਼ਨ ਹੋ ਰਹੀ ਹੈ ਇਹਦੇ ਨਾਲ। ਸਵੇਰੇ ਉੱਠ ਕੇ ਸਫਾਈ ਕਰਨੀ ਪੈਂਦੀ ਹੈ, ਸਾਨੂੰ ਖੁਦ ਕਰਨੀ ਪੈਂਦੀ ਹੈ। ਜਮਾਦਾਰ ਆਉਂਦੇ ਨਹੀਂ ਹੈਗੇ ਉਰੇ, ਉਹ ਆਉਂਦੇ ਆ ਤਾਂ ਟਾਈਮ ਪਾਸ ਕਰਕੇ ਚਲੇ ਜਾਂਦੇ ਨੇਗੇ। ਇਹ ਪਾਣੀ ਓਵਰਫਲੋ ਹੋਇਆ ਹੋਇਆ, ਓਵਰ ਬਲੋਕ ਹੋਏ ਹੋਏ ਨੇ ਸੀਵਰੇਜ।
ਕੀ ਮੰਗ ਕਰਦੇ ਸਰਕਾਰ ਤੋਂ?
ਇਹ ਸੀਵਰੇਜਾਂ ਦੀ ਸਫਾਈ ਕਰਾਓ, ਪਾਣੀ ਨਿਕਲਦਾ ਹੋਵੇ ਤੇ ਬਿਮਾਰੀ ਨਾ ਫੈਲੇ। ਸਾਡੇ ਬੱਚੇ ਸਕੂਲ ਜਾਣ ਤੋਂ ਵੀ ਔਖੇ ਹੁੰਦੇ ਨੇ, ਮੁਸ਼ਕਿਲ ਚ ਆਉਂਦੇ ਨੇ।
ਕਦੇ ਕਮੇਟੀ ਨਹੀਂ ਗਏ ਕਦੇ ਜਾਂ ਸੀਵਰੇਜ ਦਫ਼ਤਰ?
ਕਮੇਟੀ 'ਚ ਵੀ ਗਏ ਆ ਜੀ, ਧਰਨੇ ਵੀ ਲਾਏ ਨੇ, ਸਾਰਾ ਕੁਝ ਕਰਿਆ, ਫੇਰ ਵੀ ਉਹੀ ਕੰਮ ਹੈ ਜੀ, ਇੱਥੇ ਤਾਂ ਉਹੀ ਕੰਮ ਹੈ।
ਮੰਗ ਕਰਦੇ ਤੁਸੀਂ?
ਅਸੀਂ ਤਾਂ ਪਾਣੀ ਦੇ ਕਹਿੰਦੇ ਵੀ ਆ ਨਿਕਲਦਾ ਹੋਵੇ ਸਾਡੇ ਪਾਣੀ ਗਲੀਆਂ ਚੋਂ ਬਸ।